ਪਹਿਲੀਆਂ ਵਾਲੀਆਂ ਸਰਕਾਰਾਂ ਨੇ ਕਰਿਆ ਵਾਗਾ। ਹੌਲੀ ਹੌਲੀ PUNJAB ਨੂੰ ਅਸੀਂ ਰੰਗਲਾ PUNJAB ਬਣਾ ਦਾਂਗੇ। ਬਣੂ ਰੰਗਲਾ PUNJAB?
ਦੇਖੋ ਬੇਟਾ, ਹਾਲ ਦੀ ਘੜੀ ਤਾਂ ਕੰਗਲਾ PUNJAB ਹੈ। ਜਿਹੜੇ ਵੀ ਬੰਦਾ PUNJAB ਤੇ ਰਾਜ ਕਰਨ ਆਇਆ ਹੈ, ਕਿਸੇ ਵੀ ਪਾਰਟੀ ਵੱਲੋਂ ਆਇਆ ਹੈ, ਉਹਨੇ PUNJAB ਨੂੰ ਕੰਗਲਾ ਹੀ ਕੀਤਾ, ਰੰਗਲਾ ਨਹੀਂ ਕੀਤਾ, ਰੰਗਲਾ ਨਹੀਂ ਕੀਤਾ।
ਹੋ ਸੋਚਾਂ ਵਿੱਚ ਪਏ ਹੋਏ ਨੇ ਬਾਪ ਦਾਦੇ ਸਾਡੇ, ਕਹਿੰਦੇ ਚੜ੍ਹਦੀ ਜਵਾਨੀ ਕਿੱਧਰ ਨੂੰ ਤੁਰ ਪਈ। ਕਿੱਥੋਂ ਜਨਾਨੀ ਦੱਸੋ ਜੰਮ ਦੂਗੀ ਸ਼ੇਰ ਜੋ ਬਣਾਉਣ ਦੇ ਲਈ ਰੀਲਾਂ ਉੱਠ ਲਾ ਲੇ ਸੁਰਖੀ। ਲੀਡਰਾਂ ਦੇ ਕੋਲੋਂ ਬਸ ਵਾਅਦੇ ਮਿਲੇ ਹੋਏ ਨੇ, ਥੋੜੇ ਬਹੁਤੇ ਨਹੀਂ ਉਹ ਬਹੁਤ ਜ਼ਿਆਦੇ ਮਿਲੇ ਹੋਏ ਨੇ। ਇੱਕ ਦੂਜੇ ਨੂੰ ਤਾਂ ਉੱਤੋਂ ਉੱਤੋਂ ਬੋਲਦੇ, ਵੈਸੇ ਆਪਸ 'ਚ ਇਹਨਾਂ ਦੇ ਇਰਾਦੇ ਮਿਲੇ ਹੋਏ ਨੇ। ਉਹ ਫੀਮ ਭੁੱਕੀ ਡੋਡਿਆਂ ਦੀ ਦੇ ਦੋ ਸਾਨੂੰ ਛੂਟ, ਆਹ ਹਸਪਤਾਲਾਂ ਚੋਂ ਕੀ ਦਵਾਈਆਂ ਲਾਤੀਆਂ। ਲੀਡਰਾਂ ਨੇ ਚੂੰਡ ਚੂੰਡ ਖਾ ਲਿਆ PUNJAB, ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ। ਐਦਾਂ ਲੱਗੀ ਜਾਵੇ ਜਿਵੇਂ ਆ ਵੀ ਲਾਈ ਜਾਣ, ਜਿਵੇਂ ਪਹਿਲਾਂ ਸਰਕਾਰਾਂ ਸਾਡਾ ਫੁੱਦੂ ਲਾ ਗਈਆਂ। ਲੀਡਰਾਂ ਨੇ ਚੂੰਡ ਚੂੰਡ ਖਾ ਲਿਆ PUNJAB, ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ। ਓਏ ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ। ਓਏ ਹੋ ਗਈਆਂ ਲਗਾਮਾਂ ਸਰਕਾਰਾਂ ਦੀਆਂ ਢਿੱਲੀਆਂ, ਦੇਖੀਆਂ ਨਾ ਜਾਣ ਅੱਖਾਂ ਮਾਵਾਂ ਦੀਆਂ ਗਿੱਲੀਆਂ। ਸ਼ੇਰ ਤਾਂ ਇਹਨਾਂ ਨੇ ਕਿਤੇ ਜੇਲਾਂ ਵਿੱਚ ਕੈਦ, ਸਾਨੂੰ ਝਾੜ ਝਾੜ ਮੁੱਛਾਂ ਓਏ ਦਿਖਾਉਂਦੀਆਂ ਨੇ ਬਿੱਲੀਆਂ। ਇੱਕ ਗੱਲ ਦੱਸੋ ਆਹ ਘਾਟੇ ਕਿਨੇ ਪੂਰਨੇ, ਮਾਰ ਮਾਰ ਗੋਲੀਆਂ ਮਕਾਤੇ ਤੁਸੀਂ ਸੂਰਮੇ। ਦੇਖਣ ਨੂੰ ਲੱਗਦੇ ਪਹਾੜਾਂ ਵਾਂਗੂ ਨੇੜੇ, ਜਿਹੜੇ ਟਾਰਗੇਟ ਚੱਕੀ ਫਿਰਦੇ ਹੋ ਬਹੁਤ ਦੂਰ ਨੇ। ਹਾਲੇ ਤੱਕ ਬੰਦੀ ਸਿੰਘ ਛੱਡੇ ਨੀ ਉਹ ਕਾਹਤੋਂ ਦੱਸੋ, ਇਹੋ ਜਿਹੀਆਂ ਕਿੰਨਾਂ ਨੇ ਗਵਾਹੀਆਂ ਪਾਤੀਆਂ। ਲੀਡਰਾਂ ਨੇ ਚੂੰਡ ਚੂੰਡ ਖਾ ਲਿਆ PUNJAB, ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ। ਐਦਾਂ ਲੱਗੀ ਜਾਵੇ ਜਿਵੇਂ ਆ ਵੀ ਲਾਈ ਜਾਣ, ਜਿਵੇਂ ਪਹਿਲਾਂ ਸਰਕਾਰਾਂ ਸਾਡਾ ਫੁੱਦੂ ਲਾ ਗਈਆਂ। ਲੀਡਰਾਂ ਨੇ ਚੂੰਡ ਚੂੰਡ ਖਾ ਲਿਆ PUNJAB, ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ। ਓਏ ਸਾਡੀ ਚੜ੍ਹਦੀ ਜਵਾਨੀ ਨੂੰ ਸਰੰਜਾਂ ਖਾ ਗਈਆਂ।
बुजुर्ग सुखविंदर कौर के शब्द उनके तीन बेटों के बारे में है जो अब इस दुनिया में नहीं है। कारण है नशे की ओवरडोज।
ਤਿੰਨੇ ਟੀਕੇ ਹੀ ਲਾਉਂਦੇ ਸੀ।
ਓਏ ਹੋ ਗਿਆ ਖਰਾਬ ਮਾਈਂਡ ਇੰਨਾ ਕੁਝ ਦੇਖ ਕੇ, ਭੁੱਲ ਗਏ ਹੋ ਵਾਅਦੇ ਤੁਸੀਂ ਕੁਰਸੀ ਤੇ ਬੈਠ ਕੇ। ਮੂਸੇ ਵਾਲਾ ਦੀਪ ਤੇ ਕਬੱਡੀ ਦਾ ਪਲੇਅਰ, ਪਾਣੀ ਅੱਖਾਂ ਵਿੱਚੋਂ ਆ ਜੇ ਆਹ ਸਭ ਕੁਝ ਦੇਖ ਕੇ। ਭਾਨਾ sidhu ਲੱਖਾ ਝੋਟਾ ਪੁੱਤ ਨੇ PUNJAB ਦੇ, ਪਹਿਲਾਂ ਲੱਖਾਂ ਪੁੱਤ ਮਰਵਾ ਤੇ ਬੇਹਿਸਾਬ ਨੇ। ਕਾਲਾ ਦੌਰ ਕਹਾਂ ਜਾਂ PUNJAB ਦੀ ਤਰੱਕੀ ਬਾਈ, ਪੁੱਛੋ ਸਰਕਾਰਾਂ ਕੋਲ ਇਹਦੇ ਕੀ ਜਵਾਬ ਨੇ। ਚੱਕਦੇ ਆਵਾਜ਼ ਜਿਹੜੇ ਨਸ਼ਿਆਂ ਨੂੰ ਰੋਕਦੇ, ਪੁਲਿਸ ਥੋਡੀ ਨੇ ਚੱਕ ਜੇਲਾਂ ਵਿੱਚ ਠੋਕ ਤੇ। ਅਸੀਂ ਤਾਂ ਬਈ ਚੁੱਪਚਾਪ ਬਹਿ ਜਾਂਗੇ ਘਰਾਂ 'ਚ, ਥੋਡੀ ਪੁਲਿਸ ਦਿਖਾ ਦੇ ਇਹਨਾਂ ਨਸ਼ਿਆਂ ਨੂੰ ਰੋਕ ਕੇ।
ਪੰਜਾਬੀ ਨਹੀਂ ਬੋਲਣ ਦਿੰਦੇ ਤੇ ਕੜੇ ਬਾਰੇ ਗੱਲ ਕੀਤੀ ਸੀ ਕੱਲ੍ਹ। ਫਾਈਨ ਵੀ ਹਾਂ ਲਗਾਉਂਦਾ, ਜਿਵੇਂ ਤੁਸੀਂ ਜੇ ਕੜੇ ਪਾ ਕੇ ਆਉਂਗੇ ਫਿਰ ਫਾਈਨ ਹੈਗਾ। ਪੰਜਾਬੀ ਜਮਾਂ ਵੀ ਨਹੀਂ ਬੋਲਣ ਦਿੰਦੇ ਗੇ।
ਵੀ PUNJAB ਹੈ, ਇੱਥੇ ਪੰਜਾਬੀ ਹੋਣੀ ਜ਼ਰੂਰੀ ਹੈ।
ਹੁੰਦੇ ਜੁਰਮਾਨੇ ਬੱਚੇ ਬੋਲਦੇ ਪੰਜਾਬੀ ਨੂੰ, ਕਿੱਥੋਂ ਆ ਸਕੂਲਾਂ ਵਿੱਚ ਭਾਲਦੇ ਆਜ਼ਾਦੀ ਨੂੰ। ਊੜਾ ਜੂੜਾ ਕੜਾ ਨਹੀਂਓ ਮਿਲਣੇ ਸਰੀਰ ਤੇ, ਲੱਗਦਾ ਪੰਜਾਬੀਆਂ ਦੇ ਵਿਕ ਗਏ ਜ਼ਮੀਰ ਨੇ। ਕੌੜੀ ਲੱਗੂ ਤੁਹਾਨੂੰ ਬਾਈ ਝੱਲ ਲਿਓ ਥੋੜਾ, ਗੱਲਾਂ ਜੱਸ ਨੇ ਜੋ ਤੁਹਾਨੂੰ ਖਰੀਆਂ ਸੁਣਾਤੀਆਂ। ਲੀਡਰਾਂ ਨੇ ਚੂੰਡ ਚੂੰਡ ਖਾ ਲਿਆ PUNJAB, ਸਾਡੀ ਚੜ੍ਹਦੀ ਜਵਾਨੀ ਨੂੰ ਸਰਿੰਜਾਂ ਖਾ ਗਈਆਂ। ਐਦਾਂ ਲੱਗੀ ਜਾਵੇ ਜਿਵੇਂ ਆ ਵੀ ਲਾਈ ਜਾਣ, ਜਿਵੇਂ ਪਹਿਲਾਂ ਸਰਕਾਰਾਂ ਸਾਡਾ।
ਅਸੀਂ ਇਹਨਾਂ ਤੋਂ ਬੜੀ ਉਮੀਦ ਕੀਤੀ ਸੀ ਲੋਕਾਂ ਨੇ ਖਾਸ ਤੌਰ ਤੇ ਬੜਾ ਚਾਅ ਨਾਲ ਵੋਟਾਂ ਪਾਈਆਂ ਸੀ।
ਜੀ,
ਓਏ ਤੁਹਾਡੀ ਸਰਕਾਰਾਂ ਕੋਲੋਂ ਬਹੁਤ ਨੇ ਉਮੀਦਾਂ ਬਾਈ, ਸੀਰੀਅਸ ਲੈ ਲੋ ਹਲੇ ਪਈਆਂ ਬਹੁਤ ਚੀਜ਼ਾਂ। ਗੱਲਾਂ ਲੋਕਾਂ ਕੋਲੋਂ ਸੁਣੀਆਂ ਜੋ ਮੈਨੇ ਮੂੰਹੋਂ ਬੋਲੀਆਂ। ਸਾਂਭ ਲੋ PUNJAB ਨਹੀਂ ਤਾਂ ਮਾੜਾ ਹੋ ਨਤੀਜਾ ਬਾਈ, ਸਾਂਭ ਲੋ ਜਵਾਨੀ ਨਹੀਂ ਤਾਂ ਮਾੜਾ ਹੋ ਨਤੀਜਾ ਓਏ, ਸਾਂਭ ਲੋ PUNJAB ਨਹੀਂ ਤਾਂ ਮਾੜਾ ਹੋ ਨਤੀਜਾ ਓਏ, ਸਾਂਭ ਲੋ PUNJAB ਨਹੀਂ ਤਾਂ ਮਾੜਾ ਹੋ ਨਤੀਜਾ।
ਅਸੀਂ ਕੀ ਕਰ ਲੈਣਾ? ਸਾਡੇ ਬੱਚੇ ਜਿਹੜੇ ਉਹ ਸਾਡੇ ਕੋਲ ਭੁੱਖੇ ਨਹੀਂ ਜਰੇ, ਹੱਥ ਡਾਹ ਕੇ ਮੰਗਾਂਗੇ, ਪਰ ਸਾਡਾ ਕੁਛ ਸੋਚੋ।